ਪਰ ਇੱਥੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿੰਦਾ ਵੀ ਇੱਥੇ ਬੰਨ੍ਹੋ।
ਜਰਮਨ ਦੀ ਲੜਾਈ ਦੇ ਵਿੱਚ
ਇਹ ਨਹੀਂ ਲੱਗਦਾ।
ਇਟਲੀ ਪੁਰਲੀ ਸ਼ਹਿਰ ਵਿੱਚ
ਇੱਥੇ ਆਉਣ ਵਾਲੇ ਫਰੰਟ ਵਾਲੇ ਨੂੰ।
ਆਪਣੇ ਵੀਰ ਫੌਜੀ ਬ੍ਰਿਟਿਸ਼ ਫੌਜ ਵੱਲੋਂ ਲੜਦਿਆਂ ਹੋਇਆਂ ਇੱਥੇ ਸ਼ਹੀਦ ਹੋਏ ਸਨ।
ਇੱਧਰ ਬੰਨ੍ਹੋ ਰੱਸੀ।
ਡੰਡੇ ਕੱਢ ਦੇ ਭਾਵੇਂ।
ਉਹਨਾਂ ਦੀ ਯਾਦ ਦੇ ਵਿੱਚ
ਨਹੀਂ, ਡੰਡੇ ਲੋੜ ਹੀ ਨਹੀਂ ਹੈ।
ਇਹ ਉਹਨਾਂ ਦੇ ਸਰੂਪ ਬਣੇ ਹੋਏ ਹਨ ਅਤੇ ਸਮੂਹ ਇਟਲੀ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ
ਜੋਤ ਦੇ ਲਾਗੇ ਪਈ ਹੈ, ਜੋਤ ਕੋਲੇ।
ਸ੍ਰੀ ਅਖੰਡ ਪਾਠ ਸਾਹਿਬ ਸੰਗਤਾਂ ਕਰਵਾਉਂਦੀਆਂ ਹਨ ਅਤੇ ਅੱਜ ਵੀ ਉਹਨਾਂ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਹੈ, ਜਿਸ ਦੇ ਭੋਗ 3 ਤਰੀਕ ਨੂੰ 10 ਵਜੇ ਪੈਣੇ ਹਨ ਅਤੇ ਬਾਕੀ ਹੋਰ ਧਰਮਾਂ ਦੇ ਵੀ ਇੱਥੇ ਪਾਦਰੀ ਆਦਿ ਆਉਣਗੇ।
ਉਹ ਜਾਓ ਉੱਥੋਂ ਜਿਹੜੀ ਜਾਓ, ਇੱਕ ਦੂਜਾ
ਇਹ ਦੇਖੋ ਜੀ।
ਉਹ ਸਾਰਿਆਂ ਦੀ ਅਰਦਾਸ ਬੇਨਤੀ ਕਰਨਗੇ। ਸੋ ਸਮੂਹ ਸੰਗਤਾਂ ਉਹਨਾਂ ਸੂਰਬੀਰਾਂ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦਾ ਤੁਹਾਨੂੰ ਘੰਟੇ ਕੁ।